ਬੜੀ ਹੀ ਦੁਖਦਾਈ ਖਬਰ ਤਰਨਤਾਰਨ ਦੇ ਪਿੰਡ ਪੰਡੋਰੀ ਤੋਂ ਸਾਹਮਣੇ ਹੈ, ਜਿੱਥੇ ਕਿ ਅ, ਇੱਕੋ ਸ਼ਮਸ਼ਾਨ ਘਾਟ ਦੇ ਵਿੱਚ ਪੰਜ ਜੀਆਂ ਦੇ ਸਿਵੇ ਬਲੇ, ਅੰਤਮ ਸੰਸਕਾਰ ਕੀਤਾ ਗਿਆ ਤੇ ਸਾਰਾ ਪਿੰਡ ਧਾਹਾਂ ਮਾਰ-ਮਾਰ ਕੇ ਰੋਇਆ। ਹਰ ਇੱਕ ਦੀ ਅੱਖ ਨਮ ਸੀ, ਕਿਸੇ ਕੋਲੋਂ ਵੀ ਨਹੀਂ ਸੀ ਸੰਭਲਿਆ ਜਾ ਰਿਹਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਪੰਡੋਰੀ ਦੀਆਂ ਤਸਵੀਰਾਂ ਨੇ, ਤਰਨਤਾਰਨ ਦੇ ਪਿੰਡ ਪੰਡੋਰੀ ਦੀਆਂ, ਜਿੱਥੇ ਕਿ ਕੱਲ ਇੱਕ ਛੱਤ ਡਿੱਗਣ ਦੇ ਨਾਲ ਅ, ਪੂਰਾ ਟੱਬਰ ਜਿਹੜਾ ਖਤਮ ਹੋ ਗਿਆ ਸੀ, ਅ, ਸਾਰੇ ਜੀਆਂ ਦੀ ਮੌਤ ਹੋ ਗਈ ਸੀ। ਤਾਂ ਬੜੀ ਹੀ ਇਹ ਮੰਦਭਾਗੀ ਘਟਨਾ ਕੱਲ ਤਰਨਤਾਰਨ ਦੇ ਪਿੰਡ ਪੰਡੋਰੀ ਦੇ ਵਿੱਚ ਵਾਪਰੀ ਸੀ, ਅ, ਜਿੱਥੇ ਕਿ ਅ, ਇੱਕ ਗਰੀਬ ਦੇ ਘਰ ਦੀ ਛੱਤ ਡਿੱਗੀ। ਛੱਤ ਡਿੱਗੀ ਤਾਂ ਪੂਰਾ ਪਰਿਵਾਰ ਜਿਹੜਾ ਹੈਗਾ ਘਰ ਦੇ ਅੰਦਰ ਸੁੱਤਾ ਪਿਆ ਸੀ ਤਾਂ ਅਚਾਨਕ ਛੱਤ ਡਿੱਗ ਜਾਂਦੀ ਹੈ ਪੂਰੇ ਪਰਿਵਾਰ ਦੇ ਉੱਪਰ, ਤਾਂ ਸਾਰਿਆਂ ਦੀ ਮੌਤ ਹੋ ਜਾਂਦੀ ਹੈ। ਜਵਾਨ ਧੀ ਸੀ, ਪੁੱਤ ਸੀ, ਪਤੀ ਪਤਨੀ ਸੀਗੇ ਤੇ ਪੰਜਾਂ ਦੀ ਮੌਤ ਹੋ ਗਈ। ਤੇ ਉਸ ਤੋਂ ਬਾਅਦ ਜਦੋਂ ਹੀ ਅ, ਪਿੰਡ ਦੇ ਵਿੱਚ ਇਸ ਦਾ ਪਤਾ ਲੱਗਦਾ ਹੈ ਤਾਂ ਸੋਗ ਦੀ ਲਹਿਰ ਦੌੜ ਜਾਂਦੀ ਹੈ, ਤਾਂ ਹਰ ਇੱਕ ਦੀ ਅੱਖ ਨਮ ਹੈ, ਅ, ਕਿਸੇ ਕੋਲੋਂ ਵੀ ਸੰਭਲਿਆ ਨਹੀਂ ਜਾ ਰਿਹਾ। ਤਾਂ ਇਹ ਤਸਵੀਰ ਹੈ, ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਅੱਜ ਅੰਤਿਮ ਸੰਸਕਾਰ ਇਹਨਾਂ ਦਾ ਕਰ ਦਿੱਤਾ ਗਿਆ ਹੈ, ਪੰਜੇ ਜੀਆਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਤਾਂ ਪੂਰਾ ਪਰਿਵਾਰ ਹੀ ਖਤਮ ਹੋ ਗਿਆ, ਇੱਕ ਵੀ ਜੀ ਇਸ ਪਰਿਵਾਰ ਦਾ ਨਹੀਂ ਬਚਾ। ਤਾਂ ਤੁਸੀਂ ਤਸਵੀਰਾਂ ਵੇਖੋ, ਪੰਜ ਜੀਆਂ ਦੀ ਮੌਤ ਹੋ ਜਾਂਦੀ ਹੈ। ਤਾਂ ਸੁੱਤਾ ਪਿਆ ਸੀਗਾ ਪੂਰਾ ਪਰਿਵਾਰ ਘਰ ਦੇ ਅੰਦਰ, ਅਚਾਨਕ ਜਿਹੜੀ ਛੱਤ ਡਿੱਗ ਜਾਂਦੀ ਹੈ, ਉਸ ਤੋਂ ਬਾਅਦ ਛੱਤ ਦੇ ਹੇਠਾਂ ਦੱਬ ਜਾਂਦੇ ਨੇ, ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਅੰਤਿਮ ਸੰਸਕਾਰ ਕੀਤਾ ਗਿਆ ਤਾਂ ਹਰ ਇੱਕ ਦੀ ਇਸ ਵੇਲੇ ਅੱਖ ਨਮ ਨਜ਼ਰ ਆਈ, ਹਰ ਇੱਕ ਦੇ ਵੱਲੋਂ ਦੁੱਖ ਸਾਂਝਾ ਕੀਤਾ ਗਿਆ। ਉਧਰ ਰਿਸ਼ਤੇਦਾਰ, ਦੋਸਤ, ਮਿੱਤਰ ਸਾਰੇ ਇਸ ਮੌਕੇ ਪੁੱਜੇ, ਦੁੱਖ ਦੀ ਘੜੀ ਦੇ ਵਿੱਚ ਪੁੱਜੇ ਅਤੇ ਅ, ਸ਼ਿਰਕਤ ਕੀਤੀ ਇਸ ਦੁੱਖ ਦੀ ਘੜੀ ਦੇ ਵਿੱਚ। ਤਾਂ ਤਸਵੀਰਾਂ ਨੇ ਪਿੰਡ ਪੰਡੋਰੀ ਦੀਆਂ, ਸ਼ਮਸ਼ਾਨ ਘਾਟ ਦੇ ਵਿੱਚ ਅ, ਪੰਜਾਂ ਦਾ ਸੰਸਕਾਰ ਕੀਤਾ ਗਿਆ, ਪੰਜੇ ਜੀਆਂ ਦਾ ਅੰਤਿਮ ਸੰਸਕਾਰ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਗਿਆ। ਤਾਂ ਬੜੀ ਹੀ ਮੰਦਭਾਗੀ ਘਟਨਾ ਜੋ ਹੈ ਤਰਨਤਾਰਨ ਦੇ ਪਿੰਡ ਪੰਡੋਰੀ ਤੋਂ ਸਾਹਮਣੇ ਆਈ ਹੈ। ਤਾਂ ਆਓ ਤਸਵੀਰਾਂ ਦੇਖ ਲੈਂਦੇ ਹਾਂ।
ਅਵਤਾਰ ਸਿੰਘ।
ਭਾਜੀ, ਕਿਵੇਂ ਵਾਪਰੀ ਘਟਨਾ ਸਾਰੀ? ਪਤਾ ਲੱਗਾ ਪੰਜ ਦੀ ਡੈਥ ਹੋ ਗਈ ਪਰਿਵਾਰ।
ਪਤਾ ਨਹੀਂ ਜੀ ਲੱਗਿਆ।
ਬੱਚੇ ਛੋਟੇ ਸੀਗੇ?
ਬੱਚੇ ਨਹੀਂ, ਗੱਭਰੂ ਸੀ, ਸਤਾਰਾਂ ਅਠਾਰਾਂ ਅਠਾਰਾਂ ਸਾਲ ਦੇ।
ਜਵਾਨ। ਅੱਛਾ ਜੀ, ਤੇ ਕਿੰਨੇ ਕਿੰਨੇ ਕਿੰਨਾ ਕਿੰਨਾ ਡੈਥ ਹੋਈ, ਦੱਸੋਗੇ ਨਾਮ ਸਾਰੇ ਇਕੱਲੇ ਦੇ?
ਤਿੰਨੇ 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 ਬੱਚੇ। ਹਾਂਜੀ।
ਕਿੰਨਾ ਕਿੰਨਾ ਡੈਥ ਹੋਈ ਬੰਦੇ ਦੀ? ਮਤਲਬ ਕਿ ਜਿਹਨ ਡੈਥ ਹੋਈ ਹੈ, ਨਾਮ ਕਿੰਨਾ ਦੀ?
ਗੁਰਵਿੰਦਰ ਸਿੰਘ, ਅਮਰਜੀਤ ਕੌਰ ਤੇ ਕੁੜੀ ਦਾ ਨਾਂ ਏਕੂ ਆ, ਵੱਡੇ ਮੁੰਡੇ ਦਾ ਨਾਂ ਗਰਲਾਲ ਆ।
ਹਾਂਜੀ। ਹੂੰ। ਹੂੰ। ਤੇ ਕੀ ਗੱਲਬਾਤ ਹੋਈ? ਪਤਾ ਲੱਗਾ ਕਿ ਤੁਹਾਡੇ ਘਰ ਛੱਤ ਛੱਤ ਦੇ ਪਈ, ਪੰਜ ਜੀ ਡੈਥ ਹੋਈ, ਕਿਸ ਤਰ੍ਹਾਂ ਕਿੱਦਾਂ ਵਾਪਰੀ ਘਟਨਾ ਹੈ?
ਪਤਾ ਨਹੀਂ ਲੱਗਾ ਜੀ ਰਾਤ ਕਿਹੜੇ ਵੇਲੇ ਡਿੱਗੀ ਹੈਗੀ, ਅਸੀਂ ਤਾਂ ਦਿਨੇ ਆ ਕੇ ਵੇਖਿਆ।
ਜੀ।
ਤੇ ਕੌਣ ਸੀ ਘਰ ਘਰ ਚ?
ਪੰਜ ਦੇ ਪੰਜ ਪਰਿਵਾਰ ਦੇ ਮੈਂਬਰ ਸਾਰੇ ਹੀ।
ਤੁਹਾਡੇ ਭਰਾ ਸੀ, ਕੌਣ ਕੌਣ ਮੈਂਬਰ ਦੱਸੋ?
ਹਾਂਜੀ, ਭਰਾ ਸੀ ਮੇਰਾ।
ਕੀ ਨਾਂ ਸੀ ਉਹਨਾਂ ਦਾ?
ਗੁਰਵਿੰਦਰ ਸਿੰਘ।
ਤੇ ਉਹਨਾਂ ਦੀ ਪਤਨੀ ਸੀ?
ਪਤਨੀ ਵੀ ਨਾਲ ਤੇ ਤਿੰਨ ਬੱਚੇ।
ਅੱਛਾ ਜੀ, ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਛੱਤ ਦੇ ਕੀ ਆਹ ਹਾਦਸਾ ਵਾਪਰਿਆ ਹਸਪਤਾਲ ਸਾ ਇਕੱਠੇ ਆਪਾਂ?
ਇਧਰਲੇ ਪਾਸੇ ਉਹ ਅ- ਅਲੱਗ ਸਾਈਡ ਤੇ ਰਹਿੰਦੇ ਸੀਗੇ, ਉਧਰਲੇ ਪਾਸਿਓਂ ਫੋਨ ਗਿਆ ਛੋਟੇ ਭਰਾ ਦੇ ਘਰ ਦੀ ਦਾ।
ਅੱਛਾ ਜੀ। ਹੂੰ ਹੂੰ ਇੱਕ ਮਿੰਟ, ਕੀ ਨਾਂ ਭਾਜੀ ਆਪਣਾ?
ਬਾਅਦ ਦੇ ਵਿੱਚ ਪਤਾ ਲੱਗਾ ਵਾ। ਮੇਰਾ ਨਾਮ ਗੁਰਮੀਤ ਸਿੰਘ ਹੈ, ਪੰਡੋਰੀ ਗੋਲੇ ਤੋਂ।
ਸਰ, ਕਿਹੜੇ ਪਿੰਡ ਤੋਂ? ਇਹ ਕਿਸ ਤਰ੍ਹਾਂ ਸੇ ਵਾਪਰੀ ਕਿਰਪਾ ਲੱਗੇ ਪੰਜ ਦੀਆਂ ਡੈਥ ਹੋ ਗਈ ਪਰਿਵਾਰ ਦੀਆਂ?
ਇਹ ਸਰ ਜੀ ਸਵੇਰੇ ਤਕਰੀਬਨ ਸਾਢੇ ਪੰਜ ਚਾਰ ਵਜੇ ਦੇ ਕਰੀਬ ਇਹਨਾਂ ਦੀ ਛੱਤ ਡਿੱਗੀ ਆ, ਠੀਕ ਹੈ ਜੀ। ਔਰ ਇਹਨਾਂ ਪਰਿਵਾਰ ਨੂੰ ਤੇ ਪਤਾ ਹੀ ਨਹੀਂ ਲੱਗਾ, ਸਾਰੇ ਪਿੰਡ ਨੇ ਰਲ ਕੇ ਛੱਤ ਦੇ ਥੱਲਿਓਂ ਪਰਿਵਾਰ ਨੂੰ ਕੱਢਿਆ ਵਾ, ਠੀਕ ਹੈ ਜੀ।
ਹੂੰ
ਔਰ ਪਰਿਵਾਰ ਨੂੰ ਕੱਢਣ ਤੋਂ ਬਾਅਦ ਹੀ ਸਿਟੀ ਹਸਪਤਾਲ ਲੈ ਕੇ ਗਏ, ਉਸ ਤੋਂ ਬਾਅਦ ਇੱਧਰ ਲੈ ਕੇ ਆਏ ਆ।
ਹੂੰ।
ਇਹਨਾਂ ਨੇ ਬਿਲਕੁਲ ਡੈਥ।
ਕੌਣ ਕੌਣ ਜੀ ਪਰਿਵਾਰ ਵਿੱਚ ਜਿਹਨਾਂ ਡੈਥ ਹੋਈ ਹੈ?
ਪੰਜ ਪੰਜ ਪਰਿਵਾਰ ਦੇ ਮੈਂਬਰ ਸੀ ਜੀ।
ਕੌਣ ਕੌਣ ਜੀ, ਲੜਕੀ, ਲੜਕਾ?
ਦੋ ਬੇਟੇ ਸੀ, ਇੱਕ ਬੇਟੀ ਸੀ, ਦੋਨੋਂ ਜੀ ਆ।
ਕੋਈ ਇਨਸੀਡੈਂਟ ਹੋਇਆ ਵਾ, ਇਹ ਕੀ ਮਾਮਲਾ ਹੋਇਆ ਸਰ ਸਾਰਾ?
ਮੈਂ ਐਸਐਚਓ ਸਦਰ ਤਰਨਤਾਰਨ।
ਹਾਂਜੀ ਹਾਂਜੀ।
ਇਹ ਇੱਕ ਸਾਡੇ ਮੇਰੇ ਏਰੀਏ ਦੇ ਵਿੱਚ ਪੰਡੋਰੀ ਗੋਲਾ ਸਿੰਘ ਪਿੰਡ ਪੈਂਦਾ। ਇੱਥੋਂ ਦਾ ਗੋਇੰਦਰ ਸਿੰਘ ਜਿਹੜਾ ਇੱਕ ਅ, ਵਿਅਕਤੀ ਸੀ, ਉਹਦੀ ਇੱਕ ਮਿਸਿਸ ਸੀ ਤੇ ਉਹਦੇ ਤਿੰਨ ਬੱਚੇ ਸੀ, ਦੋ ਲੜਕੀਆਂ, ਦੋ ਲੜਕੇ ਆ ਤੇ ਇੱਕ ਲੜਕੀ ਹੈ ਜੀ। ਇਹਨਾਂ ਦੇ ਘਰ ਦੇ ਵਿੱਚ ਨਾ ਜੀ ਇੱਕ ਮਕਾਨ ਬਣਿਆ ਹੋਇਆ ਸੀ। ਮਕਾਨ ਦੇ ਜਿਹੜੇ ਇੱਕ ਬੰਨੇ ਗਾਡਰ ਜਿਹੜੇ ਸੀ ਅਗਲੀ ਕੰਧ ਤੇ ਰੱਖੇ ਹੋਏ ਸੀ, ਜਿਹੜੇ ਪਿਛਲੇ ਬੰਨੇ ਜਿਹੜੀ ਇਹਦੀ ਕੰਧ ਸੀ ਉਹਦੇ ਤੇ ਇੱਕ ਲੰਮਾ ਗਾਡਰ ਰੱਖ ਕੇ ਤੇ ਉਹਦੇ ਉੱਤੇ ਰੱਖੇ ਸੀ।